ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਜਿਹੜਾ CM bagwantman ਨੇ Amritpal singh ਤੇ Nsa 1 ਸਾਲ ਵਾਸਤੇ ਲਾਈ ਹੈ, ਉਹ Nsa ਹੁਣ ਖਤਮ ਹੋਣ ਵਾਲੀ ਹੈ, ਕਿਉਂਕਿ Modi ਸਰਕਾਰ ਦੇ ਐਡਵੋਕੇਟ ਜਨਰਲ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਦੇ ਬਾਰੇ ਪੂਰੀ ਡਿਟੇਲ ਨਾਲ ਦੱਸਿਆ ਹੋਇਆ। ਅੱਜ ਦੀ Video ਦੇ ਵਿੱਚ ਅਸੀਂ ਇਸ ਦੇ ਬਾਰੇ ਜਾਣਾਂਗੇ। ਸੋ ਚੱਲ ਕੇ Video ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਸਤਿ ਸ੍ਰੀ ਅਕਾਲ ਦੋਸਤੋ, Modi ਸਰਕਾਰ ਵੱਲੋਂ ਭਗਵੰਤ ਮਾਨ ਨੇ ਜੋ ਭਾਈ Amritpal singh ਅਤੇ ਉਹਨਾਂ ਦੇ 9 ਸਾਥੀਆਂ ਦੀ Nsa 1 ਸਾਲ ਦੇ ਲਈ ਵਧਾਈ ਹੈ, ਉਸ ਤੇ ਪਹਿਲੀ ਵਾਰ ਵੱਡਾ ਬਿਆਨ ਦਿੱਤਾ ਹੈ। ਜੀ ਹਾਂ ਦੋਸਤੋ, Modi ਸਰਕਾਰ ਦੇ ਐਡਵੋਕੇਟ ਜਨਰਲ ਵੱਲੋਂ ਕੀ ਕਿਹਾ ਗਿਆ ਇਸ ਮਾਮਲੇ ਤੇ ਪੂਰੀ ਖਬਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਪਰ ਉਸ ਤੋਂ ਪਹਿਲਾਂ Video ਦੇਖ ਰਹੇ ਸਾਰੇ ਦੋਸਤਾਂ ਨੂੰ ਬੇਨਤੀ ਕਰਾਂਗੇ ਕਿ ਇਸ Video ਨੂੰ ਹੁਣੇ ਲਾਈਕ ਕਰਕੇ ਅੱਗੇ ਜ਼ਿਆਦਾ ਜ਼ਿਆਦਾ ਲਿੰਕ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਕਿ ਇਹ ਖਬਰ ਹਰ ਇੱਕ ਤੱਕ ਪਹੁੰਚ ਸਕੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਈ Amritpal singh ਜੋ ਕਿ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਨੇ ਤੇ ਉੱਥੇ ਹੀ ਪੰਜਾਬ ਦੇ ਲੋਕਾਂ ਨੇ ਇਸ 4 ਜੂਨ ਨੂੰ ਉਹਨਾਂ ਨੂੰ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਵੱਡੀ ਲੀਡ ਦੇ ਨਾਲ, ਜੋ ਕਿ ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਸਭ ਤੋਂ ਵੱਡੀ ਲੀਡ ਹੈ, ਤੇ ਜੇਕਰ ਗੱਲ ਕਰੀਏ ਪੂਰੇ ਦੇਸ਼ ਦੇ ਵਿੱਚ ਭਾਈ Amritpal singh ਪਹਿਲੇ 5 ਬੰਦਿਆਂ ਦੇ ਵਿੱਚ ਆਉਂਦੇ ਨੇ ਜਿਹੜੇ ਸਭ ਤੋਂ ਵੱਧ ਲੀਡ ਦੇ ਨਾਲ ਜਿੱਤੇ ਨੇ। ਤੇ ਉੱਥੇ ਹੀ 3 ਜੂਨ ਨੂੰ ਹੀ ਪੰਜਾਬ ਸਰਕਾਰ ਵੱਲੋਂ ਇੱਕ ਚਿੱਠੀ ਦੇ ਰਾਹੀਂ ਭਾਈ Amritpal singh ਅਤੇ ਉਹਨਾਂ ਦੇ ਸਾਥੀਆਂ ਦੀ Nsa ਦੇ ਵਿੱਚ 1 ਸਾਲ ਦਾ ਵਾਧਾ ਕਰ ਦਿੱਤਾ ਗਿਆ। ਪਰ ਦੋਸਤੋ, ਹੁਣ ਇਸ ਮਾਮਲੇ ਦੇ ਵਿੱਚ ਵੱਡਾ ਅਪਡੇਟ ਆਇਆ ਹੈ, ਕਿਉਂਕਿ ਕੇਂਦਰ ਦੀ Modi ਸਰਕਾਰ ਦੇ ਐਡਵੋਕੇਟ ਜਨਰਲ ਸਤਿਆਦੇਵ ਜੈਨ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ। ਇੱਕ ਨਿੱਜੀ ਨਿਊਜ਼ ਚੈਨਲ ਦੇ ਨਾਲ ਗੱਲਬਾਤ ਕਰਦੇ ਹੋਏ ਜੈਨ ਸਾਹਿਬ ਨੇ ਕਿਹਾ ਕਿ ਜੋ MP ਹੁੰਦੇ ਨੇ ਉਹਨਾਂ ਦੇ ਲਈ ਇੱਕ ਵੱਖਰੀ ਕਮੇਟੀ ਬਣਾਈ ਗਈ ਹੈ, ਜਿਸ ਦੇ ਤਹਿਤ ਉਹਨਾਂ ਤੇ ਦਰਜ ਜਿੰਨੇ ਵੀ ਮੁਕੱਦਮੇ ਕੀਤੇ ਗਏ ਨੇ ਉਹਨਾਂ ਦਾ ਨਿਪਟਾਰਾ ਜਲਦ ਤੋਂ ਜਲਦ ਕੀਤਾ ਜਾਵੇਗਾ। ਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਮਾਨਯੋਗ ਹਾਈ ਕੋਰਟ ਦੀ ਸਲਾਹ ਦੇ ਨਾਲ ਜਿਹੜੇ ਮਾਮਲੇ ਕਿਸੇ ਰੰਜਿਸ਼ ਦੇ ਤਹਿਤ ਜਾਂ ਫਿਰ ਗਲਤ ਦਰਜ ਕੀਤੇ ਗਏ ਨੇ, ਉਹ ਬਹੁਤ ਜਲਦ ਕੈਂਸਲ ਵੀ ਹੋ ਸਕਦੇ ਨੇ। ਤੇ ਦੋਸਤੋ, ਜੈਨ ਸਾਹਿਬ ਦੀ ਇਹਨਾਂ ਗੱਲਾਂ ਦੀ ਹਾਮੀ ਲੁਧਿਆਣਾ ਤੋਂ ਰਵਨੀਤ ਬਿੱਟੂ, ਜੋ ਕਿ ਕੇਂਦਰੀ ਰਾਜ ਮੰਤਰੀ ਬਣਾਏ ਗਏ ਨੇ, ਉਹਨਾਂ ਦੇ ਬਿਆਨ ਵੀ ਕਰਦੇ ਨੇ, ਜਿਨ੍ਹਾਂ ਨੇ ਸਾਫ਼ ਤੌਰ ਤੇ ਆਪਣੇ ਬਿਆਨ ਦੇ ਵਿੱਚ ਇਸ਼ਾਰਾ ਕੀਤਾ ਸੀ ਕਿ ਉਹ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਵੀ ਯਤਨ ਕਰਨਗੇ ਤੇ ਨਾਲ ਹੀ ਭਾਈ Amritpal singh ਦੇ ਪਰਿਵਾਰ ਨੂੰ ਵੀ ਮਿਲਣਗੇ। ਹਾਲਾਂਕਿ ਰਾਜਨੀਤਿਕ ਸਮਝ ਰੱਖਣ ਵਾਲੇ ਵਿਦਵਾਨਾਂ ਦਾ ਕਹਿਣਾ ਹੈ ਕਿ ਇਹ ਸਭ ਕੁਝ ਬੀਜੇਪੀ 2027 ਨੂੰ ਟਾਰਗੇਟ ਕਰਕੇ ਕਰ ਰਹੀ ਹੈ। ਪਰ ਜੋ ਵੀ ਹੋਵੇ, ਇਸ ਮੌਕੇ ਜੋ ਰਿਹਾਈ ਦਾ ਮਾਮਲਾ ਉਸ ਦੇ ਵਿੱਚ ਬੀਜੇਪੀ ਤੇ ਪੰਜਾਬ ਦੀ ਭਗਵੰਤ ਮਾਨ ਸਰਕਾਰ ਆਮੋ ਸਾਹਮਣੇ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਤੇ ਤੁਹਾਨੂੰ ਕੀ ਲੱਗਦਾ ਹੈ, ਇਹ ਆਮੋ ਸਾਹਮਣੇ ਦੀ ਟੱਕਰ ਦੇ ਵਿੱਚ ਕਿਹੜੀ ਸਰਕਾਰ ਜੇਤੂ ਹੋਵੇਗੀ? ਕੀ ਤੁਹਾਨੂੰ ਲੱਗਦਾ ਹੈ ਭਾਈ Amritpal singh ਦੀ ਰਿਹਾਈ ਹੋਵੇਗੀ? ਯੈਸ ਜਾਂ ਨੋ ਜ਼ਰੂਰ ਕਮੈਂਟ ਕਰਨਾ। ਉੱਥੇ ਹੀ ਦੱਸ ਦਈਏ ਕਿ ਕੇਂਦਰ ਸਰਕਾਰ ਨੇ ਭਾਈ Amritpal singh ਦੀ ਗ੍ਰਿਫਤਾਰੀ ਮਾਮਲੇ ਦੇ ਵਿੱਚ ਆਪਣੇ ਹੱਥ ਪਹਿਲਾਂ ਹੀ ਝਾੜ ਲਏ ਨੇ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਭਾਈ Amritpal singh ਗ੍ਰਿਫਤਾਰੀ ਮਾਮਲੇ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਸਿਰਫ 10% ਤੋਂ ਵੀ ਘੱਟ ਹੈ, ਕਿਉਂਕਿ ਉਹਨਾਂ ਨੇ ਸਿਰਫ ਇਹ ਐਫੀਡੇਵਿਟ ਦਿੱਤਾ ਸੀ ਕਿ ਪੰਜਾਬ ਸਰਕਾਰ ਵੱਲੋਂ ਇਹ Nsa ਲਗਾਉਣ ਦੀ ਬੇਨਤੀ ਕੀਤੀ ਗਈ ਸੀ, ਜਿਸ ਨੂੰ ਉਹਨਾਂ ਵੱਲੋਂ ਮਨਜ਼ੂਰ ਕੀਤਾ ਗਿਆ। ਤੇ ਦੋਸਤੋ, ਤੁਹਾਡੇ ਇਸ ਬਾਰੇ ਕੀ ਕਹਿਣਾ, ਜ਼ਰੂਰ ਦੱਸਣਾ। ਉੱਥੇ ਹੀ ਇਸ ਮੌਕੇ ਭਾਈ Amritpal singh ਦੀ ਇੱਕ ਪੁਰਾਣੀ Video ਵੀ ਕਾਫੀ ਜ਼ਿਆਦਾ ਲੋਕਾਂ ਵੱਲੋਂ ਸ਼ੇਅਰ ਕੀਤੀ ਜਾ ਰਹੀ ਹੈ, ਕਿਉਂਕਿ ਇਸ Video ਦੇ ਵਿੱਚ ਅਜਿਹਾ ਕੁਝ ਖਾਸ ਹੈ ਜੋ ਕਿ ਲੋਕਾਂ ਨੇ ਹੁਣ ਨੋਟ ਕੀਤਾ ਹੈ। ਆਓ ਤੁਹਾਨੂੰ ਵੀ ਉਹ Video ਸ਼ੇਅਰ ਕਰਦੇ ਹਾਂ, ਦਿਖਾਉਂਦੇ ਹਾਂ। ਪੂਰੀ Video ਦੇਖਣ ਤੋਂ ਬਾਅਦ ਤੁਸੀਂ ਜ਼ਰੂਰ ਦੱਸਣਾ ਕਿ ਤੁਸੀਂ ਇਸ Video ਦੇ ਵਿੱਚ ਕੀ ਖਾਸ ਨੋਟ ਕੀਤਾ। ਕਮੈਂਟ ਕਰਨਾ ਤੇ Video ਨੂੰ Like ਕਰਕੇ ਸ਼ੇਅਰ ਕਰ ਦੇਣਾ। ਦੇਖੋ ਹੁਣ ਇਹ ਵਾਇਰਲ ਹੁੰਦੀ ਹੋਈ Video.
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਹਜ਼ੂਰੀ 'ਚ ਸ਼ਹੀਦ ਸਿੰਘਾਂ ਦੇ ਨਗਰ ਸ਼ਹੀਦ ਸਿੰਘ ਦੀ ਯਾਦ ਦੇ ਵਿੱਚ ਜੁੜ ਕੇ ਬੈਠੇ ਹਾਂ। ਗੁਰੂ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਥੋੜੀ ਸ਼ਾਂਤੀ ਨਾਲ ਸੰਗਤੋ ਬਹਿ ਜਾਓ, ਕੋਈ ਗੱਲ ਨਹੀਂ। ਪਿਛਲੇ ਸਾਲ 15 ਤਰੀਕ ਨੂੰ ਹਿੰਦੁਸਤਾਨ ਦੀ ਹਕੂਮਤ ਨੇ ਸਾਡੇ ਹੱਥੋਂ ਸਾਡਾ ਦੀਪ ਜਿਹੜਾ ਜਗਦਾ ਕੌਮ ਨੂੰ ਰੌਸ਼ਨੀ ਦਿੰਦਾ ਸੀ, ਉਹਨਾਂ ਨੇ ਖੋਹ ਲਿਆ। ਪਰ ਉਹ ਕਹਿੰਦੇ ਨੇ ਵੀ ਸ਼ਹੀਦ ਜਿਉਂਦੇ ਕੌਮ ਦੇ ਲਈ ਸੰਘਰਸ਼ ਕਰਦੇ ਨੇ ਤੇ ਮਰ ਕੇ ਕੌਮ ਨੂੰ ਪ੍ਰੇਰਨਾ ਦਿੰਦੇ ਨੇ, ਮਰ ਕੇ ਕੌਮ ਲਈ ਪ੍ਰੇਰਨਾ ਦਾ ਸਰੋਤ ਬਣ ਜਾਂਦੇ। 15 ਤਰੀਕ ਨੂੰ ਬਰਸੀ ਸੀ। ਚਲੋ ਪਰਿਵਾਰ ਨੇ ਇੱਕ ਸਮਾਗਮ ਰੱਖਿਆ ਹੋਣ ਕਰਕੇ ਅਸੀਂ ਬਰਾਬਰ ਤੇ ਪ੍ਰੋਗਰਾਮ ਨਹੀਂ ਰੱਖਿਆ। ਅਸੀਂ 19 ਤਰੀਕ ਨੂੰ ਇੱਥੇ ਗੇਟ ਦਾ ਉਦਘਾਟਨ ਕਰਨਾ ਸੀ ਤੇ ਇਸ ਕਰਕੇ ਅਸੀਂ 19 ਤਰੀਕ ਨੂੰ ਜਿਹੜੀ ਬਰਸੀ ਉਹ ਰੱਖ ਲਈ। ਬਹੁਤਾ ਸਮਾਂ ਸਾਡੇ ਕੋਲ ਤਿਆਰੀਆਂ 'ਚ ਨਹੀਂ ਮਿਲਿਆ। ਬਹੁਤ ਮਹਾਂਪੁਰਖਾਂ ਨੂੰ, ਸੰਪਰਦਾਵਾਂ ਨੂੰ ਅਸੀਂ ਸੱਦਾ ਨਹੀਂ ਭੇਜ ਸਕੇ। ਕੁਝ ਕੁ ਪੰਚਾਇਤਾਂ ਦੀ ਸ਼ਿਕਾਇਤ ਆਈ ਹੈ ਕਿ ਸਾਨੂੰ ਇੱਥੇ ਸੱਦਿਆ ਨਹੀਂ ਗਿਆ ਜਾਂ ਸਾਡੇ ਨਾਲ ਮੁਲਾਕਾਤ ਨਹੀਂ ਹੋਈ ਲਾਗਲੇ ਪਿੰਡਾਂ ਤੋਂ। ਅਸੀਂ ਸਾਰੇ ਕੋਈ ਖਮਾ ਚਾਹੁੰਦੇ ਹਾਂ, ਕਿਉਂਕਿ ਜੇ ਇਹ ਪ੍ਰੋਗਰਾਮ ਪਹਿਲਾਂ ਉਲੀਕਿਆ ਹੁੰਦਾ ਤੇ ਇਹਦੀ ਰੂਪਰੇਖਾ ਕਿਸੇ ਵੱਖ ਤਰੀਕੇ ਨਾਲ ਅਸੀਂ ਉਲੀਕਦੇ। ਸੋ ਇਸ ਕਰਕੇ ਜੇ ਕਿਸੇ ਦੇ ਮਨ 'ਚ ਇਸ ਗੱਲ ਦਾ ਰੰਜ ਹੋਵੇ ਕਿ ਉਹਨਾਂ ਨੂੰ ਸੱਦਾ ਪੱਤਰ ਨਹੀਂ, ਵੈਸੇ ਤੇ ਸ਼ਹੀਦਾਂ ਦੇ ਜਿਹੜੇ ਪੁਰਬ ਨੇ ਉੱਥੇ ਸੱਦੇ ਪੱਤਰ ਨਹੀਂ ਉਡੀਕੀਦੇ, ਪਰ ਫਿਰ ਵੀ ਸਾਡਾ ਜਥੇਬੰਦੀ ਦੇ ਤੌਰ ਤੇ ਫਰਜ਼ ਬਣਦਾ ਵੀ ਅਸੀਂ ਸੱਦਾ ਪੱਤਰ ਜ਼ਰੂਰ ਉਹਨਾਂ ਨੂੰ ਭੇਜੀਏ। ਅਗਲੀ ਵਾਰ ਤੋਂ ਅਸੀਂ ਇਸ ਗੱਲ ਦਾ ਧਿਆਨ ਜ਼ਰੂਰ ਰੱਖਾਂਗੇ। ਅੱਜ ਜਿਸ ਨਗਰ 'ਚ ਖੜੇ ਆ, ਸ਼ਹੀਦ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਿਆਂ ਦਾ ਪਿੰਡ ਹੈ। ਉਸ ਨੌਜਵਾਨ ਦਾ ਜਿਹਨੇ ਹਿੰਦੁਸਤਾਨ ਦੀ ਹਕੂਮਤ ਨੇ ਜਦੋਂ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਲਈ ਇਹ ਤਹੱਈਆ ਕਰ ਲਿਆ ਵੀ ਅਸੀਂ ਸਿੱਖ ਰਹਿਣ ਕੋਈ ਨਹੀਂ ਦੇਣਾ, ਉਦੋਂ ਕੁਝ ਮਰਜੀਵੜੇ ਉੱਠੇ, ਕੁਝ ਸੂਰਮੇ ਪੁੱਤ ਉੱਠੇ, ਜਿਨ੍ਹਾਂ ਨੇ ਉੱਠ ਕੇ ਹਿੰਦੁਸਤਾਨ ਦੀ ਹਕੂਮਤ ਨੂੰ ਇਹ ਦੱਸਿਆ ਵੀ ਖਾਲਸਾ ਕਦੇ ਮਰ ਨਹੀਂ ਸਕਦਾ, ਖਾਲਸਾ ਝੁਕ ਨਹੀਂ ਸਕਦਾ। ਸਾਡੇ ਸੀਸ ਵੱਢੇ ਜਾ ਸਕਦੇ ਆ ਜੰਗ ਦੇ ਮੈਦਾਨ 'ਚ ਲੜਦਿਆਂ, ਪਰ ਸਾਡੇ ਸੀਸ ਕਿਸੇ ਹਕੂਮਤ ਦੇ ਅੱਗੇ, ਚਾਹੇ ਹਿੰਦੁਸਤਾਨ ਦੀ, ਚਾਹੇ ਮੁਗਲਾਂ ਦੀ, ਚਾਹੇ ਕੋਈ ਅੰਗਰੇਜ਼ਾਂ ਦੀ ਹਕੂਮਤ ਹੋਵੇ, ਪੂਰੇ ਬ੍ਰਹਮੰਡ ਦੀਆਂ ਫੌਜਾਂ ਵੀ ਆ ਜਾਏ, ਸਿੱਖ ਨੂੰ ਜਿਹੜਾ ਸਿੱਖ ਗੁਰੂ ਨੂੰ ਅਪਣਾਇਆ ਉਹਨੂੰ ਝੁਕਾ ਨਹੀਂ ਸਕਦੀਆਂ। ਸੋ ਇਸ ਕਰਕੇ ਉਸ ਨਗਰ ਤੇ ਅਸੀਂ ਗੇਟ ਬਣਾਇਆ, ਸ਼ਹੀਦੀ ਗੇਟ, ਜਿਹੜਾ ਜਥੇਬੰਦੀ ਦੀਪ ਸਿੱਧੂ ਟੀਮ ਨੇ ਸੇਵਾ ਲਈ ਹੈ। ਗੇਟ ਬਣਾਉਣ ਦਾ ਅਰਥ ਕੀ ਹੈ? ਇਹ ਸਮਾਰਕ ਇਹ ਅਸੀਂ ਸੜਕਾਂ ਤੇ ਤਾਂ ਬਣਾਉਂਦੇ ਆ ਖਾਲਸਾ ਜੀ, ਜਦੋਂ ਇਹਨਾਂ ਸੜਕਾਂ ਤੋਂ ਲੰਘੀਏ ਤੇ ਇਹ ਯਾਦ ਕਰੀਏ ਕਿ ਇਹਨਾਂ ਸ਼ਹੀਦਾਂ ਨੇ ਸਾਡੀ ਖਾਤਰ ਆਪਣਾ ਲਹੂ ਡੋਲਿਆ ਤੇ ਅਸੀਂ ਇੰਨੇ ਅਕਿਰਤ ਘਾਣੇ ਆਂ ਵੀ ਅਜੇ ਵੀ ਉਹਨਾਂ ਦੇ ਮਕਸਦ ਤੇ ਤੁਰਨ ਨੂੰ ਤਿਆਰ ਨਹੀਂ, ਅਜੇ ਵੀ ਇਸ ਗੱਲ ਨੂੰ ਤਿਆਰ ਨਹੀਂ ਜਿਹੜੀ ਗੱਲ ਖਾਤਰ ਉਹਨਾਂ ਨੇ ਆਪਣੀ ਕੁਰਬਾਨੀ ਕਰ ਦਿੱਤੀ, ਉਹਨਾਂ ਨੇ ਆਪਣੇ ਪਰਿਵਾਰ ਲੇਖੇ ਲਾ ਦਿੱਤੇ। ਕਈ ਇੱਥੇ ਅੱਜ ਸਾਡੇ ਤੇ ਇਲਜ਼ਾਮ ਲਾਉਂਦੇ ਨੇ, ਮੈਂ ਬਹੁਤਾ ਇਲਜ਼ਾਮਾਂ ਨੂੰ ਜਵਾਬ ਦੇਣਾ ਉਹਨਾਂ ਦੇ ਜ਼ਰੂਰੀ ਨਹੀਂ ਸਮਝਦਾ ਹੁੰਦਾ। ਜਥੇਬੰਦੀ ਦਾ ਸਿੰਘ ਮੇਰੇ ਤੋਂ ਪਹਿਲਾਂ ਬੋਲ ਕੇ ਗਿਆ, ਇੰਨੇ ਵੀ ਗੁਣ ਨਹੀਂ ਮੇਰੇ ਜਿੰਨੇ ਗਿਣਾ ਤੇ ਚਲੋ ਇੰਨੇ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਵਿਖ ਖਾਏ। ਮੇਰੇ ਚ ਲੱਖਾਂ ਔਗਣ ਹੋ ਸਕਦੇ ਨੇ, ਪਰ ਇੱਕ ਗੱਲ ਮੈਂ ਗੁਰੂ ਦੀ ਹਜ਼ੂਰੀ 'ਚ ਖੜ ਕੇ ਕਹਿਣਾ, ਮੈਂ ਕਦੇ ਇਸ ਕੌਮ ਨੂੰ ਪਿੱਠ ਨਹੀਂ ਵਿਖਾ ਸਕਦਾ। ਮੇਰਾ ਲਹੂ ਜਿੱਦਣ ਡੁੱਲੂ ਇਸ ਧਰਤੀ ਦੀ ਆਜ਼ਾਦੀ ਵਾਸਤੇ, ਇਸ ਕੌਮ ਦੀ ਚੜ੍ਹਦੀ ਕਲਾ ਵਾਸਤੇ ਡੁੱਲੂਗਾ, ਤੇ ਕੋਈ ਬਹੁਤਾ ਦੇਰ ਨਹੀਂ ਲਾਉਣੀ ਉਸ ਕੰਮ ਦੇ ਵਿੱਚ, ਕਿਉਂਕਿ ਸਾਡੀ ਕੌਮ ਦਾ ਹੁੰਦਾ ਵੀ ਹੁਣ ਬਥੇਰਾ ਚਿਰ ਤੈਨੂੰ ਬੋਲਦਿਆਂ ਨੂੰ ਹੋ ਗਿਆ, ਹੁਣ ਕਿਸੇ ਪਾਸੇ ਲੱਗ ਜਾ। ਉਹ ਵੀ ਸਮਾਂ ਸਤਿਗੁਰ ਨੇ ਕਿਰਪਾ ਕਰਕੇ ਲਿਆ ਦੇਣਾ, ਜਦੋਂ ਆ ਗਿਆ ਹੱਸ ਕੇ ਉਸ ਥਾਂ ਤੇ ਵੀ ਪਹੁੰਚਾਂਗੇ। ਸੋ ਇਸ ਕਰਕੇ ਮੇਰੀ ਨੌਜਵਾਨਾਂ ਨੂੰ ਅਪੀਲ ਹੈ, ਸ਼ਹਾਦਤ ਤੋਂ ਬਿਨਾਂ ਹੋਰ ਕੋਈ ਰਾਹ ਨਹੀਂ, ਸ਼ਹਾਦਤ ਤੋਂ ਬਿਨਾਂ ਕੋਈ ਰਾਹ ਨਹੀਂ ਜਿਹੜਾ ਕਿਸੇ ਕੌਮ ਨੂੰ ਆਜ਼ਾਦ ਕਰਾ ਸਕਦਾ ਹੋਵੇ। ਕਈ ਤੁਹਾਨੂੰ ਕਹਿਣਗੇ ਕਿ ਤੁਸੀਂ ਸ਼ਾਂਤਮਈ ਰਹੋ, ਤੁਸੀਂ ਇਦਾਂ ਨਾ ਕਰੋ। ਮੈਂ ਨੌਜਵਾਨੋ ਇਹ ਨਹੀਂ ਕਹਿੰਦਾ ਵੀ ਹਿੰਸਾ ਕਰੋ, ਮੈਂ ਨਹੀਂ ਕਹਿੰਦਾ ਵੀ ਕਿਸੇ ਨੂੰ ਡਾਂਗ ਮਾਰੋ, ਮੈਂ ਨਹੀਂ ਕਹਿੰਦਾ ਵੀ ਹਥਿਆਰ ਚੁੱਕ ਕੇ ਕਿਸੇ ਨਿਰਦੋਸ਼ ਨੂੰ ਤੰਗ ਕਰੋ, ਪਰ ਮੈਂ ਇਹ ਵੀ ਕਹਿਣਾ, ਗੁਰੂ ਗੋਬਿੰਦ ਸਿੰਘ ਦੇ ਪੁੱਤਰ ਆਂ ਆਪਾਂ। ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹੋਣ ਦੇ ਨਾਤੇ ਜੇ ਕਿਸੇ ਨੂੰ ਤੰਗ ਨਹੀਂ ਕਰਦੇ, ਜੇ ਕਿਸੇ ਨੂੰ ਮਾਰਦੇ ਨਹੀਂ, ਤੇ ਕਿਸੇ ਹੱਥੋਂ ਤੰਗ ਹੋਣਾ, ਕਿਸੇ ਤੋਂ ਮਾਰ ਖਾਈ ਜਾਣੀ, ਇਹ ਫਿਰ ਸਾਡੇ ਉੱਤੇ ਧ੍ਰਿਗ ਲਾਹਨਤ ਹੈ ਸਾਡੇ ਜੀਵਨ ਦੇ ਉੱਤੇ। ਹੁਣ ਤੁਸੀਂ ਫੈਸਲਾ ਕਰਨਾ ਹੈ ਅੱਜ ਪੰਜਾਬ ਨੂੰ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਵੀ ਪੰਜਾਬ ਦੀ ਨੌਜਵਾਨੀ ਖਤਮ ਹੈ। ਜਦੋਂ ਕੋਈ ਐਲਾਨ ਕਰੇ, ਇੱਕ ਮੌਕੇ ਤੇ ਐਲਾਨ ਹੋਇਆ ਸੀ, ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਝਾੜੀਆਂ 'ਚ ਲੁਕ ਕੇ ਰਹਿੰਦੇ ਸਨ। ਕਿਸੇ ਨੇ ਕਹਿਤਾ ਵੀ ਹਕੂਮਤ ਨੇ ਐਲਾਨ ਕੀਤਾ ਸਿੱਖ ਮੁੱਕ ਗਏ। ਜਦੋਂ ਇੰਨੀ ਗੱਲ ਸੁਣੀ, ਦਿਲ ਤੇ ਗਹਿਰੀ ਸੱਟ ਲੱਗੀ, ਬਾਹਰ ਨਿਕਲ ਕੇ ਟੈਕਸ ਲਾ ਦਿੱਤਾ ਚੁੰਗੀ। ਚੁੰਗੀ ਉਹ ਲਾਉਂਦਾ ਜਿਹਦਾ ਰਾਜ ਹੋਵੇ। ਟੈਕਸ ਲਾਇਆ, ਵਸੂਲਿਆ, ਤੇ ਜਦੋਂ ਫੌਜ ਚੜ੍ਹ ਕੇ ਆਈ, ਲੜਦਿਆਂ ਨੇ ਸ਼ਹਾਦਤ ਪ੍ਰਾਪਤ ਕਰ ਲਈ। ਉਹਨਾਂ ਕੋਲੋਂ ਬਹੁਤ ਤਰਕ ਸੀ ਖਾਲਸਾ ਜੀ ਜੀਵਨ ਜੀਣ ਦੇ। ਅਸੀਂ ਤੇ ਕਰੋੜਾਂ 'ਚ ਆ, ਉਹ ਤੇ ਕਹਿ ਸਕਦੇ ਵੀ ਸਾਨੂੰ ਤੇ ਪਤਾ ਨਹੀਂ ਵੀ ਸਾਤੋਂ ਉਹਲੇ ਕੋਈ ਸਿੱਖ ਹੈਗਾ ਕਿ ਨਹੀਂ ਹੈਗਾ। ਅਸੀਂ ਵੰਸ਼ ਵਧਾਉਣੀ ਹੈ, ਅਸੀਂ ਪੰਥ ਵਧਾਉਣਾ ਹੈ। ਜੇ ਅਸੀਂ ਮਰ ਗਏ ਤੇ ਪੰਥ ਦੀ ਵਾਗਡੋਰ ਕੌਣ ਸੰਭੂ? ਪਰ ਸਤਿਗੁਰ ਤੇ ਜੇ ਭਰੋਸਾ ਹੈ, ਜੇ ਕਲਗੀਆਂ ਵਾਲਾ ਪੰਥ ਦੀ ਸਿਰਜਣਾ ਕਰ ਸਕਦਾ ਹੈ, ਜੇ ਕਲਗੀਆਂ ਵਾਲਾ ਪੰਥ ਨੂੰ ਸਾਜ ਸਕਦਾ ਹੈ, ਜੇ ਕਲਗੀਆਂ ਵਾਲਾ ਸਤਿਗੁਰ ਪੰਜ ਪਿਆਰਿਆਂ ਨੂੰ ਮੁਰਦਾ ਕਰਕੇ ਉਹਨਾਂ ਦੇ ਸੀਸ ਧੜ ਤੋਂ ਜੁਦਾ ਕਰਕੇ ਮੁੜ ਕੇ ਜਿਉਂਦੇ ਕਰ ਸਕਦਾ ਹੈ, ਤੇ ਕਲਗੀਆਂ ਵਾਲਾ ਇੱਕ ਕੱਖਾਂ ਚੋਂ ਪੰਥ ਖੜਾ ਕਰ ਦੂ। ਜੇ ਸਾਰਾ ਪੰਥ ਵੀ ਉਹਦੀ ਖਾਤਰ ਸ਼ਹਾਦਤ ਦੇ ਜਾਂਦਾ ਤਾਂ ਵੀ ਸਾਨੂੰ ਘਾਟਾ ਨਹੀਂ। ਤੇ ਜੇ ਕਰੋੜਾਂ ਚ ਹੁੰਦਿਆਂ ਅਸੀਂ ਕਲਗੀਧਰ ਦੇ ਰਾਹ ਤੇ ਨਹੀਂ ਤੁਰਦੇ, ਜੇ ਕਰੋੜਾਂ ਚ ਹੁੰਦਿਆਂ ਅਸੀਂ ਉਸ ਦੇ ਧਰਮ ਦੀ ਖਾਤਰ ਸ਼ਹਾਦਤ ਦੇਣ ਨੂੰ ਤਿਆਰ ਨਹੀਂ, ਤੇ ਫਿਰ ਸਾਡੇ ਜੀਵਨ ਤੇ ਧ੍ਰਿਗ ਲਾਹਨਤ, ਤੇ ਫਿਰ ਉਹਦੇ ਪੁੱਤਰ ਅਖਵਾਉਣ ਦੇ ਲਾਇਕ ਨਹੀਂ। ਕਿਉਂਕਿ ਉਸ ਨੇ, ਸਤਿਗੁਰ ਸੱਚੇ ਪਾਤਸ਼ਾਹ ਨੇ ਜਦੋਂ ਪਹਿਲਾ ਪੁੱਤਰ ਤੋਰਿਆ ਸ਼ਹਾਦਤ ਵਾਸਤੇ, ਬਾਬਾ ਅਜੀਤ ਸਿੰਘ, ਜਵਾਨੀ ਦੀ ਉਮਰ ਹੈ, ਮੁੱਛ ਅਜੇ ਫੁੱਟੀ ਹੈ, ਸਰੀਰ ਸਤਿਗੁਰ ਸੱਚੇ ਪਾਤਸ਼ਾਹ ਵਰਗਾ, ਉੱਚਾ ਲੰਮਾ ਕੱਦ ਹੈ, ਸਿੰਘਾਂ ਦੇ ਨਾਲ ਤੋਰਿਆ, ਘੰਟਿਆਂ ਬੱਧੀ ਯੁੱਧ ਲੜਿਆ। ਯੁੱਧ ਲੜ ਕੇ ਯੁੱਧ ਦੇ ਮੈਦਾਨ ਦੇ ਵਿੱਚ ਜਦੋਂ ਸ਼ਹੀਦ ਹੋ ਕੇ ਡਿੱਗਿਆ, ਸਤਿਗੁਰ ਸੱਚੇ ਪਾਤਸ਼ਾਹ ਨੇ ਇੰਨੀ ਉੱਚੀ ਜੈਕਾਰਾ ਛੱਡਿਆ, ਮੁਗਲਾਂ ਦੀ ਫੌਜ ਕੰਬ ਗਈ। ਜਿਹੜੇ ਪੈਗੰਬਰ ਸੀ, ਪੀਰ ਸੀ, ਦੇਵਤੇ ਸੀ, ਉਹਨਾਂ ਨੂੰ ਲੱਗਾ ਸੀ ਵੀ ਇੱਥੇ ਇੰਤਹਾ ਹੋ ਗਈ। ਕਿਸੇ ਪਿਓ ਨੇ ਆਪਣਾ ਪੁੱਤਰ ਕਦੇ ਏਦਾਂ ਜੰਗ 'ਚ ਨਹੀਂ ਤੋਰਿਆ, ਇਹ ਗੁਰੂ ਤੋਂ ਵੱਡਾ ਕੋਈ ਨਹੀਂ। ਸਤਿਗੁਰ ਨੇ ਇਸ ਤੋਂ ਅੱਗੇ ਜਾ ਕੇ ਖਾਲਸੇ ਦਾ ਮੁੱਲ ਵਧਾਇਆ। ਦੂਜੇ ਪੁੱਤਰ ਨੂੰ ਤਿਆਰ ਕੀਤਾ, ਤਿਆਰ ਕਰਕੇ ਤੋਰਨ ਲੱਗੇ, ਸਿੱਖਾਂ ਵਾਸਤਾ ਪਾਇਆ, ਗੁਰੂ ਜੀ, ਸਾਡੇ ਵਰਗੇ ਏਡੇ ਏਡੇ ਸੂਰਮੇ ਤੇ ਖੜ੍ਹੇ ਆ, ਲੋਕ ਕਹਿਣਗੇ ਸਾਡੇ ਵਰਗਿਆਂ ਦੇ ਹੁੰਦਿਆਂ ਤੁਸੀਂ ਇਹ ਨੌਜਵਾਨ ਪੁੱਤਰ ਜਿਹੜਾ ਅਜੇ ਬਾਲ ਅਵਸਥਾ 'ਚ ਬਾਬਾ ਜੁਝਾਰ ਸਿੰਘ, ਇਹਨੂੰ ਮੌਤ ਦੇ ਮੂੰਹ 'ਚ ਪਾ ਰਹੇ ਹੋ। ਸਤਿਗੁਰ ਨੇ ਆਖਿਆ, ਸਾਡਾ ਹੁਕਮ ਹੈ, ਸਾਡੇ ਹੁਕਮ ਦੇ ਅੱਗੇ ਕੋਈ ਸਵਾਲ ਨਹੀਂ ਕਰ ਸਕਦਾ। ਬਾਬਾ ਜੁਝਾਰ ਸਿੰਘ ਜੰਗ ਦੇ ਮੈਦਾਨ 'ਚ ਗਏ ਹੈ, ਸ਼ਹੀਦੀ ਪ੍ਰਾਪਤ ਕੀਤੀ ਹੈ। ਉਦੋਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਨੇ ਪਹਿਲੇ ਨਾਲੋਂ ਉੱਚੀ ਜੈਕਾਰਾ ਛੱਡਿਆ। ਖਾਲਸਾ ਜੀ, ਦੋ ਪੁੱਤਰ ਵਾਰ ਦਿੱਤੇ, ਦੋ ਰਹਿੰਦੇ ਨੀਹਾਂ 'ਚ ਚਿਣੇ ਗਏ, ਚਾਰ ਪੁੱਤਰ ਵਾਰ ਕੇ ਸਤਿਗੁਰ ਨੇ ਆਖਿਆ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਧ ਚਾਰ, ਚਾਰ ਮੋਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਕਈ ਕਹਿੰਦੇ ਸੀ, ਸਤਿਗੁਰ ਜੀ ਉਹ ਘਾਟੇ ਵਾਲਾ ਸੌਦਾ ਕਰ ਲਿਆ, ਆਪਣੇ ਚਾਰੇ ਵਾਰ ਲਏ, ਕੋਈ ਇੱਕ ਰੱਖ ਲੈਂਦੇ। ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ, ਇੰਨੀ ਗੱਲ ਨਾ ਆਖੋ, ਘਾਟੇ ਦਾ ਸੌਦਾ ਤੁਹਾਨੂੰ ਨਹੀਂ ਪਤਾ, ਤੁਹਾਡੀ ਨਿਗਾਹ 'ਚ ਘਾਟੇ ਦਾ ਸੌਦਾ ਹੋ ਸਕਦਾ। ਮੈਂ ਚਾਰ ਪੁੱਤਰ ਤੋਰੇ ਨੇ ਤੇ ਹਜ਼ਾਰਾਂ ਕੋਲ ਬੁਲਾ ਲਏ ਨੇ। ਹੁਣ ਤੁਸੀਂ ਦੱਸੋ, ਅਸੀਂ ਉਹ ਹਜ਼ਾਰਾਂ ਪੁੱਤਰ ਖਵਾਉਣ ਦੇ ਲਾਇਕ ਹਾਂ? ਅਸੀਂ ਲਾਇਕ ਹਾਂ ਵੀ ਅਸੀਂ ਕਲਗੀਧਰ ਦੇ ਪੁੱਤਰ ਖਵਾ ਸਕੀਏ? ਅਸੀਂ ਲਾਇਕ ਹਾਂ ਵੀ ਅਸੀਂ ਖਵਾ ਸਕੀਏ ਵੀ ਸਾਡੀ ਖਾਤਰ ਉਹਨੇ ਆਪਣੇ ਚਾਰ ਉਹ ਪੁੱਤਰ ਜਿਹੜੇ ਸਤਿਗੁਰ ਦੇ ਹੁਕਮ ਨੂੰ ਟਾਲਣ ਬਾਰੇ ਸੋਚ ਨਹੀਂ ਸਕਦੇ। ਤੁਸੀਂ ਸੋਚ ਸਕਦੇ ਹੋ ਕਿ ਬਾਬੇ ਅਜੀਤ ਸਿੰਘ ਨੂੰ ਗੁਰੂ ਨੇ ਕਿਹਾ ਵੀ ਪੁੱਤਰ ਦੀ ਜੰਗ ਦੇ ਮੈਦਾਨ 'ਚ ਜਾ ਕੇ ਸ਼ਹੀਦੀ ਪ੍ਰਾਪਤ ਕਰੋ, ਤੇ ਬਾਬਾ ਅਜੀਤ ਸਿੰਘ ਅੱਗੇ ਆਖੇ ਵੀ ਨਹੀਂ ਗੁਰੂ ਜੀ, ਮੇਰੀ ਤੇ ਜਵਾਨੀ ਚੜ੍ਹ ਰਹੀ ਹੈ, ਮੈਂ ਕੰਮ ਨਹੀਂ ਕਰਨਾ। ਸੋਚ ਸਕਦੇ ਤਾਂ? ਸਤਿਗੁਰ ਦੇ ਹੁਕਮ ਦੀ ਅਦੂਲੀ ਕਰਨ ਬਾਰੇ ਸਾਹਿਬਜ਼ਾਦਿਆਂ ਸੋਚਿਆ ਨਹੀਂ ਤੇ ਸਾਡੇ ਤੋਂ ਘੱਟ ਕੀਮਤ ਉਹਨਾਂ ਦੀ ਰੱਖੀ ਹੈ ਗੁਰੂ ਨੇ। ਸਾਨੂੰ ਬਚਾਇਆ, ਉਹਨਾਂ ਨੂੰ ਵਾਰਿਆ। ਅਸੀਂ ਗੁਰੂ ਦਾ ਇੱਕ ਹੁਕਮ ਮੰਨਣ ਨੂੰ ਤਿਆਰ ਨਹੀਂ। ਜੇ ਗੁਰੂ ਨੇ ਆਖਿਆ ਕੇਸ ਨਹੀਂ ਕਤਲ ਕਰਨੇ, ਅਸੀਂ ਨਾਈਆਂ ਦੀਆਂ ਦੁਕਾਨਾਂ ਤੇ ਜਾ ਜਾ ਕੇ ਪੰਡਾਂ ਦੀਆਂ ਪੰਡਾਂ ਕੇਸ ਕਤਲ ਕਰਾਉਣੇ। ਜੇ ਸਤਿਗੁਰ ਨੇ ਆਖਿਆ ਨਸ਼ੇ ਨਹੀਂ ਕਰਨੇ, ਸਾਡੀ ਸਾਰੀ ਜਵਾਨੀ ਨਸ਼ਿਆਂ 'ਚ ਗਲਤਾਨ ਰੁਲ ਰਹੀ ਹੈ। ਅਸੀਂ ਉਸ ਦੇ ਪੁੱਤਰ ਗਵਾਉਣ ਦੇ ਲਾਇਕ ਹਾਂ? ਇਹ ਮਿਹਣਾ ਅਸੀਂ ਸਤਿਗੁਰ ਨੂੰ ਮਰਵਾ ਰਹੇ ਹਾਂ। ਇਹ ਮਿਹਣਾ ਤੇ ਕਲਗੀਆਂ ਵਾਲੇ ਨੇ ਘਾਟੇ ਦਾ ਸੌਦਾ ਕੀਤਾ, ਇਹ ਮਿਹਣਾ ਦੂਰ ਕੌਣ ਕਰਦਾ? ਸਾਡੇ ਪਾਪਾਂ ਦਾ ਬੋਝ ਕੌਣ ਦੂਰ ਕਰਦਾ? ਇਹ ਦੂਰ ਕਰਦੇ ਨੇ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਆਪਣਾ ਲਹੂ ਡੋਲ੍ਹ ਕੇ, ਸ਼ਹੀਦ ਭਾਈ ਸੰਦੀਪ ਸਿੰਘ ਸਿੱਧੂ ਵਰਗੇ ਆਪਣਾ ਲਹੂ ਡੋਲ੍ਹ ਕੇ ਇਹ ਫਿਰ ਉਹ ਨਾਅਰਾ ਦਿੰਦੇ ਨੇ ਤੇ ਕਲਗੀਆਂ ਵਾਲੇ ਨੇ ਕਿਹਾ ਸੀ ਨਾ, ਖਾਲਸਾ ਮੇਰੋ ਰੂਪ ਹੈ ਖਾਸ। ਇਹ ਖਾਸ ਖਾਲਸੇ ਦੇ ਇਹੋ ਬਣਦੇ ਨੇ, ਅਸੀਂ ਨਹੀਂ ਬਣਦੇ। ਸਾਡੇ 'ਚ 100 ਕੁਰੀਤੀਆਂ, ਮੇਰੇ 'ਚ ਹਜ਼ਾਰਾਂ ਕਮੀਆਂ, ਪਰ ਮੈਂ ਇੱਕੋ ਗੱਲ ਦਾ ਦਾਅਵਾ ਕਰਦਾ, ਮੈਂ ਬਹੁਤੇ ਦਾਅਵੇ ਕਰਨ ਵਾਲਾ ਨਹੀਂ। ਨਾ ਇਸ ਕੌਮ ਨੂੰ ਮੈਂ ਪਿੱਠ ਵਿਖਾ ਸਕਦਾ, ਨਾ ਮੈਂ ਉਸ ਦਿਨ ਜੰਮਿਆ ਵੀ ਕੋਈ ਹਕੂਮਤ ਮੈਨੂੰ ਡਰਾ ਜਾਵੇ, ਕੋਈ ਮੈਨੂੰ ਖਰੀਦ ਜਾਵੇ, ਕੋਈ ਪਰਚਾ ਮੈਨੂੰ ਡਰਾ ਜਾਵੇ, ਕੋਈ ਗੋਲੀ ਮੈਨੂੰ ਡਰਾ ਜਾਵੇ। ਮਰਨਾ ਤੈਅ ਆ। ਇਸ ਪੰਧ ਤੇ ਤੁਰਨ ਲੱਗਿਆਂ ਸਭ ਤੋਂ ਪਹਿਲਾਂ ਇਹ ਬਚਨ ਹੈ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ। ਇਸ ਪੰਧ ਤੇ ਤੁਰਨ ਤੋਂ ਪਹਿਲਾਂ ਇਹ ਬਚਨ ਪੜ੍ਹੇ ਨੇ, ਜਿਉ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਘਾਣ ਨ ਕੀਜੈ। ਸਿਰ ਦੇਣਾ ਪੈਣਾ ਹੈ। ਇਹ ਸਿਰ ਲੈ ਕੇ ਨਾ ਤੇ ਸਾਨੂੰ ਬੁੱਢੇ ਹੋਣ ਦਾ ਸ਼ੌਂਕ ਹੈ, ਨਾ ਅਸੀਂ ਬੁੱਢੇ ਬਾਰੇ ਕਿਸੇ ਹਸਪਤਾਲ ਦੇ ਬੈੱਡ ਤੇ ਪੈ ਕੇ ਮਰਨਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਇਸ ਸੰਸਾਰ ਤੋਂ ਰੁਖਸਤ ਹੋਈਏ, ਇਦਾਂ ਤੁਰਦਿਆਂ ਫਿਰਦਿਆਂ ਭਰੀ ਜਵਾਨੀ 'ਚ ਭਰਿਆ ਮੇਲਾ ਛੱਡ ਕੇ ਜਾਈਏ ਤੇ ਸਤਿਗੁਰ ਦੇ ਬਚਨਾਂ ਤੇ ਫੁੱਲ ਪਾ ਕੇ ਜਾਈਏ।
ਪਰ ਨੌਜਵਾਨੋ, ਇਹ ਗੁਲਾਮੀ ਜਿੰਨੀ ਗਹਿਰੀ ਹੋ ਗਈ ਹੈ, ਮੇਰੇ ਇਕੱਲੇ ਦੇ ਸਿਰ ਨਾਲ ਨਹੀਂ ਲੱਥਣੀ। ਇਹ ਸਾਨੂੰ ਹਰ ਇੱਕ ਨੂੰ ਆਪਣਾ ਸੀਸ ਤਲੀ ਤੇ ਧਰਨਾ ਪੈਣਾ ਹੈ। ਸਾਡੀ ਉਮਰ ਹੈ, ਸਾਡੀ ਕੌਮ ਦੇ ਵਿੱਚ ਬੁੱਢਿਆਂ ਨੇ ਸੀਸ ਧਰੇ ਨੇ। ਬਾਬਾ ਦੀਪ ਸਿੰਘ ਨੇ ਕਿਸ ਉਮਰ ਦੇ ਵਿੱਚ ਸੀਸ ਤਲੀ ਤੇ ਧਰ ਕੇ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਨੂੰ ਬਹਾਲ ਕਰਾਉਣ ਲਈ ਗੁਰਧਾਮਾਂ ਲਈ ਸ਼ਹਾਦਤ ਦਿੱਤੀ ਹੈ। ਅੱਜ ਸਾਡੇ ਤੇ ਜਵਾਨੀ ਹੈ, ਜਵਾਨੀ ਦਾ ਜ਼ੋਰ ਹੈ, ਜਜ਼ਬਾ ਹੈ, ਤੇ ਜੇ ਅੱਜ ਕੌਮ ਲਈ ਕੁਝ ਨਹੀਂ ਕਰਨਾ ਤੇ ਫਿਰ ਮਗਰੋਂ ਤੇ ਇਹ ਦਾਅਵੇ ਹੀ ਹੈ। ਕਈ ਮੇਰੇ ਨਾਲ ਬਹੁਤ ਈਰਖਾ ਰੱਖਦੇ ਨੇ ਪੁਰਾਣੇ, ਕਈ ਮੈਨੂੰ ਹੁਣ ਵੀ ਕੁਝ ਘਟਨਾਵਾਂ ਵਾਪਰੀਆਂ, ਪਰ ਮੈਂ ਸਾਫ਼ ਕਰ ਦੇਣਾ, ਮੇਰੀ ਕਿਸੇ ਨਾਲ ਈਰਖਾ ਨਹੀਂ, ਕਿਸੇ ਨਾਲ ਦੁਸ਼ਮਣੀ ਨਹੀਂ। ਮੇਰੀ ਕਿਸੇ ਵੀ ਆਪਣੇ ਸਿੱਖ ਭਰਾ ਦੇ ਨਾਲ ਮੇਰੇ ਨਾਲ ਸਹਿਮਤ ਹੋਵੇ, ਅਸਹਿਮਤ ਹੋਵੇ, ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ। ਜੇ ਮੇਰੇ ਕੋਲ ਕੋਈ ਬੰਦੂਕ ਹੈ ਤੇ ਉਹਦੀ ਗੋਲੀ ਕਦੇ ਚਿੱਤ ਵੀ ਆਪਣੇ ਕਿਸੇ ਸਿੱਖ ਭਰਾ ਵੱਲ ਨਹੀਂ ਚੱਲਦੀ। ਮੈਂ ਇਹ ਗੱਲ ਦਾ ਇੱਥੇ ਖਲੋ ਕੇ ਸਤਿਗੁਰ ਦੀ ਹਜ਼ੂਰੀ 'ਚ ਦਾਅਵਾ ਕਰਦਾ। ਹੋ ਸਕਦਾ ਮੇਰੇ ਕੋਲ ਕਿਸੇ ਪ੍ਰਤੀ ਕੁਝ ਬੋਲਿਆ ਗਿਆ ਹੋਵੇ, ਤਲਖੀ ਚ ਆ ਕੇ ਮਨੁੱਖ ਬਹੁਤ ਕੁਝ ਬੋਲਦਾ ਹੈ, ਪਰ ਮੇਰੇ ਦਿਲ 'ਚ ਮੈਲ ਨਹੀਂ। ਮੈਂ ਇਹ ਮੰਨਣ ਨੂੰ ਤਿਆਰ ਹਾਂ ਵੀ ਪੰਥ ਦੀ ਖਾਤਰ ਜਿਹੜਾ ਵੀ ਬੰਦਾ ਪੰਥ ਲਈ ਸੁਹਿਰਦ ਹੈ, ਉਹਦੇ ਨਾਲ ਬੈਠਣ ਨੂੰ ਵੀ ਤਿਆਰ ਹਾਂ, ਉਹਦੇ ਨਾਲ ਨੀਵੇਂ ਹੋ ਕੇ ਚੱਲਣ ਨੂੰ ਵੀ ਤਿਆਰ ਹਾਂ, ਪਰ ਕੇਵਲ ਪੰਥ ਦੀ ਖਾਤਰ। ਨਾ ਮੈਂ ਕੋਈ ਜਾਇਦਾਦ ਇਕੱਠੀ ਕਰਨੀ ਹੈ, ਜਿਹੜੀ ਮੇਰੇ ਕੋਲ ਕੋਈ ਹੈਗੀ ਹੈ ਉਹ ਵੀ ਪੰਥ ਦੇ ਲੇਖੇ ਲਾਵਾਂਗੇ। ਜਿਹੜਾ ਮੇਰਾ ਪਰਿਵਾਰ ਹੈ ਉਹ ਵੀ ਮੈਂ ਬਾਹਰ ਨਹੀਂ ਰੱਖਦਾ ਕਿਤੇ। ਉਹ ਪਰਿਵਾਰ ਵੀ ਜਿੱਦਣ ਲੱਗਾ ਤੇ ਲੇਖੇ ਲੱਗੂ, ਉਹ ਸਤਿਗੁਰ ਨੇ ਬਿਧ ਬਣਾਉਣੀ ਹੁੰਦੀ ਹੈ, ਐਵੇਂ ਕੋਈ ਆਪ ਨਹੀਂ ਕਰ ਸਕਦਾ। ਮੇਰੀਆਂ ਦੀਪ ਸਿੱਧੂ ਦੇ ਨਾਲ ਲੰਮੀਆਂ ਵਿਚਾਰਾਂ ਹੁੰਦੀਆਂ ਸੀ। ਇੱਕ ਸਮਾਂ ਸੀ ਘੰਟਿਆਂ ਬੱਧੀ ਅਸੀਂ ਫੋਨ ਤੇ ਲੱਗੇ ਰਹਿਣਾ, ਉਹਨੇ ਆਪਣੇ ਕੰਮ ਕਰਨੇ, ਮੈਂ ਆਪਣੇ ਕਰਨੇ। ਪਿਛਲੇ ਸਾਲ ਨਵੰਬਰ ਦੇ ਵਿੱਚ, ਇਸ ਸਾਲ ਤੋਂ ਪਿਛਲਾ 2021 ਨਵੰਬਰ ਦੇ ਵਿੱਚ ਸਾਡੀ ਵਿਚਾਰ ਚੱਲਦੀ ਵੀ ਪੰਜਾਬ ਦੇ ਵਿੱਚ ਇੱਕ ਧਰਮ ਪ੍ਰਚਾਰ ਦੀ ਮੁਹਿੰਮ ਦੀ ਲੋੜ ਹੈ। ਦੀਪ ਸਿੱਧੂ ਨੇ ਆਖਿਆ, ਬਾਈ ਮੈਂ ਇਸ ਗੱਲ ਲਈ ਤੇ ਤਿਆਰ ਨਹੀਂ। ਉਹ ਬੜਾ ਸੱਚਾ ਆਦਮੀ ਹੈ, ਸੱਚਾ ਆਦਮੀ ਸੀ। ਉਹਨੇ ਕਿਹਾ ਮੈਂ ਇਸ ਗੱਲ ਲਈ ਤੇ ਤਿਆਰ ਨਹੀਂ, ਕਿਉਂਕਿ ਮੈਂ ਤੇ ਆਪ ਕੇਸ ਕਤਲ ਕੀਤੇ ਨੇ, ਉੱਠ ਕੇ ਧਰਮ ਦੀ ਬਾਤ ਪਾਉਂਗਾ, ਲੋਕ ਆਖਣਗੇ ਪਹਿਲਾਂ ਆਪਣਾ ਮੂੰਹ ਮੱਥਾ ਸੁਧਾਰ। ਸਤਿਗੁਰ ਮੇਰੇ ਤੇ ਉਹਨੇ ਆਖਿਆ ਕਿਰਪਾ ਕਰਨ ਤੇ ਹੋ ਸਕਦਾ ਮੈਂ ਵੀ ਇਸ ਮਾਰਗ ਤੇ ਤੁਰਾਂ। ਪਰ ਉਹਨੇ ਮੈਨੂੰ ਆਖਿਆ ਤੁਸੀਂ ਤੇ ਕੇਸ ਰੱਖ ਸਕਦੇ ਜੋ ਤੁਸੀਂ ਰੱਖੋ, ਤੁਹਾਡਾ ਸਿੱਖੀ ਨਾਲ ਬਹੁਤ ਪ੍ਰੇਮ ਹੈ। ਮੈਂ ਉਸ ਦਿਨ ਉਹਦੇ ਨਾਲ ਬਚਨ ਕੀਤਾ, ਨਵੰਬਰ 2021 ਤੋਂ ਬਾਅਦ ਚ ਮੈਂ ਕੇਸਾਂ ਦੀ ਕਦੇ ਬੇਅਦਬੀ ਨਹੀਂ ਕੀਤੀ। ਮੈਨੂੰ ਇਹ ਨਹੀਂ ਸੀ ਪਤਾ ਵੀ ਜਿਹੜੇ ਬਚਨ ਉਸ ਦੇ ਮੂੰਹੋਂ ਨਿਕਲੇ ਆ ਵੀ ਇਹ ਸੇਵਾ ਤੁਸੀਂ ਕਰਨੀ ਹੈ, ਉਹਨੇ ਕਿਸ ਅਵਸਥਾ 'ਚ ਕੀਤੇ ਆ, ਕਿੱਡੀ ਵੱਡੀ ਉਹ ਰੂਹ ਹੈ, ਸਤਿਗੁਰ ਨੇ ਕਿਵੇਂ ਬਿਧ ਬਣਾਈ।
ਅੱਜ ਸਤਿਗੁਰ ਨੇ ਸੇਵਾ ਲਈ, ਮੈਂ ਏਅਰਪੋਰਟ ਤੇ ਉਤਰਿਆ, ਨੌਜਵਾਨ ਨੇ ਦੱਸ ਹੀ ਦਿੱਤਾ ਹੈ, 4-5 ਘੰਟੇ ਹਿੰਦੁਸਤਾਨ ਦੀ ਸਾਰੀਆਂ ਨਵੀਆਂ ਪੁਰਾਣੀਆਂ ਏਜੰਸੀਆਂ ਆਣ ਕੇ ਬੈਠ ਗਈਆਂ ਉੱਥੇ ਵੀ ਤੁਸੀਂ ਕਰਨਾ ਕੀ ਹੈ ਪੰਜਾਬ 'ਚ, ਇਹ ਦੱਸੋ। ਇਹ ਗੁਲਾਮੀ ਦੀ ਇੰਤਹਾ ਵੇਖੋ ਖਾਲਸਾ ਜੀ, ਆਪਣੀ ਧਰਤੀ ਤੇ ਗੁਰੂ ਰਾਮਦਾਸ ਏਅਰਪੋਰਟ ਦੇ ਉੱਤੇ, ਅੰਮ੍ਰਿਤਸਰ ਦੀ ਧਰਤੀ ਜਿੱਥੇ ਸਿੱਖਾਂ ਨੇ ਮਣਾ ਮਣੀ ਲਹੂ ਡੋਲਿਆ, ਉਸ ਧਰਤੀ ਤੇ ਉਸ ਧਰਤੀ ਦਾ ਕੋਈ ਪੁੱਤਰ ਆਵੇ ਤੇ ਉਹਨੂੰ ਇਹ ਪੁੱਛਿਆ ਜਾਂਦਾ ਵੀ ਇੱਥੇ ਆ ਕੇ ਕਰਨਾ ਕੀ ਹੈ ਤੁਸੀਂ। ਮੈਂ ਦੱਸਿਆ, ਮੈਂ ਕਿਹਾ ਪਹਿਲਾਂ ਤੇ ਆਪ ਭਟਕਿਆ, ਸਤਿਗੁਰ ਅੱਗੇ ਅਰਦਾਸ ਕਰਨੀ ਹੈ ਵੀ ਆਪਣੇ ਲੇਖੇ ਆਪਣੇ ਚਰਨਾਂ 'ਚ ਲਾ ਲਿਓ, ਖੰਡੇ ਬਾਟੇ ਦੀ ਪਾਹੁਲ ਬਖਸ਼ੋ। ਫਿਰ ਨੌਜਵਾਨਾਂ ਨੂੰ ਅਪੀਲ ਕਰਨੀ ਹੈ ਵੀ ਨੌਜਵਾਨੋ, ਇਹ ਮੌਤ ਨਾ ਮਰੀਏ। ਇਹ ਮੇਰਾ ਤੁਹਾਨੂੰ ਵਾਸਤਾ ਜੇ, ਮੈਂ ਤੁਹਾਡਾ ਵੱਡਾ ਭਰਾ ਵਾਂ, ਤੁਹਾਡਾ ਛੋਟਾ ਭਰਾ ਵਾਂ, ਮੇਰਾ ਤੁਹਾਨੂੰ ਇਹ ਵਾਸਤਾ ਹੈ ਵੀ ਆਪਾਂ ਇਹ ਮੌਤ ਨਾ ਮਰੀਏ। ਜੇ ਮੌਤ ਮਰਨ ਦਾ ਚਾਅ ਹੈ ਤੇ ਫਿਰ ਧਰਮ ਯੁੱਧ ਦੇ ਵਿੱਚ ਮਰਨਾ ਹੈ। ਅਵਰ ਵਾਸਨਾ ਨਾਹਿ ਪ੍ਰਭ ਧਰਮ ਯੁੱਧ ਕੇ ਚਾਏ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਸਾਨੂੰ ਕੋਈ ਵਾਸਨਾ ਨਹੀਂ, ਕੋਈ ਚਾਹਤ ਨਹੀਂ, ਇੱਕੋ ਇੱਕ ਚਾਹਤ ਹੈ, ਧਰਮ ਦਾ ਯੁੱਧ ਛਿੜਿਆ ਹੋਵੇ ਤੇ ਅਸੀਂ ਭੱਜ ਭੱਜ ਕੇ ਜਾਨਾਂ ਵਾਰੀਏ। ਨੌਜਵਾਨੋ, ਜੇ ਮਰਨਾ ਹੈ ਤੇ ਇਹ ਕੋਈ ਮੌਤ ਹੈ ਨਾੜ 'ਚ ਟੀਕਾ ਲਾ ਕੇ ਮਰ ਜਾਣਾ? ਇਹ ਕੋਈ ਮੌਤ ਹੈ ਤੇ ਗੱਡੀ ਤੇਜ਼ ਭਜਾ ਲਈ ਤੇ ਐਕਸੀਡੈਂਟ 'ਚ ਮਾਰੇ ਗਏ? ਇਹ ਕੋਈ ਮੌਤ ਹੈ ਕਿ ਕਿਸੇ ਪਿੱਛੇ ਦੁਖੀ ਹੋ ਕੇ ਜ਼ਹਿਰ ਖਾ ਕੇ ਮਰ ਗਏ? ਜੇ ਮਰਨਾ ਹੈ ਤੇ ਬੰਦ ਬੰਦ ਕੱਟ ਕੇ ਵੀ ਮਰੀਦਾ, ਪਰ ਉਹਦੇ 'ਚ ਵੀ ਆਨੰਦ ਹੈ। ਤੁਸੀਂ ਦੱਸੋ, ਭਾਈ ਮਤੀ ਦਾਸ ਨੂੰ ਆਨੰਦ ਨਹੀਂ ਮਿਲਿਆ? ਭਾਈ ਸਤੀ ਦਾਸ ਨੂੰ ਆਨੰਦ ਨਹੀਂ ਮਿਲਿਆ? ਬੰਦ ਬੰਦ ਕਟਾਉਣ ਵਾਲੇ ਸਿੱਖਾਂ ਨੂੰ ਆਨੰਦ ਨਹੀਂ ਮਿਲਿਆ? ਆਨੰਦ ਸਾਨੂੰ ਨਹੀਂ ਮਿਲਦਾ। ਅੱਜ ਭਾਵੇਂ ਜਿਉਂਦੇ ਆ, ਸਾਨੂੰ ਆਨੰਦ ਨਹੀਂ। ਅੱਜ ਕੌਮ ਥਾਂ ਥਾਂ ਤੇ ਮੋਰਚਿਆਂ 'ਚ ਖੱਜਲ ਹੋ ਰਹੀ ਹੈ। ਕਿਉਂ ਹੋ ਰਹੀ ਹੈ? ਕਿਉਂਕਿ ਸਾਡੇ ਕੋਲ ਕੌਮੀ ਘਰ ਨਹੀਂ। ਜਿਹੜਾ ਕੰਮ ਇੱਕ ਹਿੰਦੂ ਦਾ ਬਿਨਾਂ ਆਵਾਜ਼ ਕੀਤੇ, ਬਿਨਾਂ ਬੋਲੇ ਪੂਰਾ ਹੋ ਜਾਂਦਾ ਹੈ, ਸਾਨੂੰ ਨੱਕ ਨਾਲ ਲਕੀਰਾਂ ਕੱਢਣੀਆਂ ਪੈਂਦੀਆਂ। ਜਿਨ੍ਹਾਂ ਨੂੰ ਸੂਬੇ ਬੈਠੇ ਬਿਠਾਇਆ ਮਿਲ ਗਏ, ਸਾਡੇ ਪੁਰਖਿਆਂ ਨੇ 15 ਸਾਲ ਕੋਈ ਜੇਲ੍ਹ ਨਹੀਂ ਛੱਡੀ। ਸਾਡੇ ਨਿੱਕੇ ਨਿੱਕੇ ਬੱਚੇ ਕਤਲ ਹੋਏ ਇੱਕ ਸੂਬਾ ਲੈਣ ਵਾਸਤੇ, ਰਾਜਧਾਨੀਆਂ ਸਾਡੇ ਕੋਲੋਂ ਫਿਰ ਖੋਹ ਲਈਆਂ। ਸੋ ਇਸ ਕਰਕੇ ਗੁਲਾਮੀ ਹੈ, ਇਹਨੂੰ ਜੇ ਪਛਾਣਨਾ ਤਾਂ ਵੀ ਠੀਕ ਹੈ, ਜੇ ਨਹੀਂ ਪਛਾਣਨਾ ਤਾਂ ਵੀ ਠੀਕ ਹੈ। ਕਬੂਤਰਾਂ ਵਾਂਗੂ ਅੱਖਾਂ ਮੀਟ ਲਓ ਤੇ ਪਰ ਇਹ ਗੁਲਾਮੀ ਨੇ ਛੱਡਣਾ ਕਿਸੇ ਨੂੰ ਨਹੀਂ। ਕੋਈ ਕਾਂਗਰਸੀ ਸਿੱਖ ਬਣ ਜਾਏ, ਕੋਈ ਅਕਾਲੀ ਸਿੱਖ ਬਣ ਜਾਏ, ਕੋਈ ਝਾੜੂ ਵਾਲਾ ਸਿੱਖ ਬਣ ਜਾਏ, ਕੋਈ ਮਿਸ਼ਨਰੀ ਬਣ ਜਾਏ, ਕੋਈ ਟਕਸਾਲੀ ਬਣ ਜਾਏ, ਅੰਤ ਨੂੰ ਇਸ ਗੁਲਾਮੀ ਦੇ ਦੈਂਤ ਨੇ ਸਭ ਨੂੰ ਖਾ ਜਾਣਾ। ਤੇ ਜੇ ਅੱਜ ਇਕੱਠੇ ਹੋ ਕੇ ਕੇਵਲ ਸਿੱਖ ਬਣੀਏ, ਜੇ ਅੱਜ ਇਕੱਠੇ ਹੋ ਕੇ ਕੇਵਲ ਇਹ ਬਚਨ ਕਰੀਏ ਵੀ ਅਸੀਂ ਇਸ ਗੁਲਾਮੀ ਦੇ ਜੀਵਨ ਤੋਂ ਮੌਤ ਨੂੰ ਬਿਹਤਰ ਸਮਝਦੇ ਹਾਂ, ਤੇ ਆਉਣ ਵਾਲੇ ਸਮਾਂ 'ਚ ਸਤਿਗੁਰ ਕਿਰਪਾ ਕਰਨ, ਸਾਡੀਆਂ ਨਸਲਾਂ, ਅਸੀਂ ਰਾਜ ਨਹੀਂ ਭੋਗਣਾ, ਨਾ ਭੋਗਣ ਦੀ ਇੱਛਾ ਹੈ। ਅਸੀਂ ਚਾਹੁੰਦੇ ਹਾਂ ਸਾਡੀਆਂ ਨਸਲਾਂ ਉਹ ਖੁਆਰੀ ਨਾ ਝੱਲਣ ਜਿਹੜੀ ਅਸੀਂ ਝੱਲੀ ਹੈ। ਅਸੀਂ ਨਹੀਂ ਚਾਹੁੰਦੇ ਸਾਡੀਆਂ ਨਸਲਾਂ ਸਾਡੇ ਸ਼ਹੀਦਾਂ ਨੂੰ ਕੋਈ ਅੱਤਵਾਦੀ ਕਵੇ ਤੇ ਉਹਨਾਂ ਨੂੰ ਸੁਣਨਾ ਪਵੇ। ਅਸੀਂ ਨਹੀਂ ਚਾਹੁੰਦੇ ਸਾਡੀਆਂ ਨਸਲਾਂ ਦੀਆਂ ਕਿਤਾਬਾਂ ਦੇ ਵਿੱਚ ਸਾਡੇ ਗੁਰੂਆਂ ਨੂੰ, ਸ਼ਹੀਦਾਂ ਨੂੰ ਮੰਦਾ ਬੋਲਿਆ ਜਾਵੇ ਤੇ ਸਿੱਖਾਂ ਨੂੰ ਧਰਨੇ ਲਾਉਣੇ ਪੈਣ।
ਜੇ ਚਾਹੁੰਦੇ ਆ ਤੇ ਭੈਣੋ ਭਰਾਵਾਂ ਨੂੰ ਕਹੋ ਵੀ ਉੱਠੋ ਵੀਰ ਜਵਾਨੋ ਵੇ, ਪੰਥ ਨੂੰ ਲੋੜ ਸਿਰਾਂ ਦੀ ਪੈ ਗਈ। ਇਹ ਮੌਕਾ ਕਿਹੜਾ ਲੱਭਦੇ ਆਪਾਂ? ਪਰਚੇ ਝੂਠੇ ਹੋਣ, ਨੌਜਵਾਨ ਚੁੱਕ ਚੁੱਕ ਕੇ ਜੇਲ੍ਹਾਂ 'ਚ ਸੁੱਟੇ ਜਾਣ, ਤੇ ਅਸੀਂ ਅਜੇ ਮੌਕਿਆਂ ਦੀ ਭਾਲ 'ਚ ਵੀ ਸੰਘਰਸ਼ ਸ਼ੁਰੂ ਹੋਇਆ। ਸਾਡੇ ਨੌਜਵਾਨ ਗੋਲੀਆਂ ਨਾਲ ਮਾਰ ਦਿੱਤੇ ਗਏ, ਦਿੱਲੀ ਦੇ ਬਾਰਡਰਾਂ ਤੇ ਕਿੰਨੇ ਮਾਰ ਦਿੱਤੇ, ਗੋਲੀਆਂ ਨਾਲ ਸ਼ਹੀਦ ਕੀਤੇ, ਜਵਾਪਾ ਲਾ ਕੇ ਜੇਲ੍ਹਾਂ 'ਚ ਸੁੱਟੇ, ਕਿਤਾਬਾਂ ਰੱਖਣ ਤੇ ਉਮਰ ਕੈਦਾਂ ਕੀਤੀਆਂ। ਸਾਨੂੰ ਹੋਸ਼ ਕਦੋਂ ਆਉਣੀ ਹੈ? ਉਦੋਂ ਹੋਸ਼ ਆਉਣੀ ਹੈ ਜਦੋਂ ਸਾਡਾ ਕੋਈ ਧੀ ਪੁੱਤ ਚ ਆ ਗਏ। ਤੇ ਧੀ ਪੁੱਤਰ ਅਸੀਂ ਸਾਰੇ ਕਿਹਦੇ ਆ? ਕਲਗੀਆਂ ਵਾਲੇ ਦੇ ਪੁੱਤਰ ਆ, ਜਿਹਨੇ ਆਪਣਾ ਵੰਸ਼ ਅੰਸ਼ ਤੋੜ ਕੇ ਗੱਲ ਕਹੀ ਸੀ ਸਰਬੰਸ ਵਾਰ ਕੇ ਵੀ ਇਹ ਮੇਰਾ ਅੰਸ਼ ਬੰਸ ਆ। ਤੇ ਜਿਨ੍ਹਾਂ ਨੂੰ ਅੰਸ਼ ਬੰਸ ਕਿਹਾ, ਉਹਨਾਂ ਦੀਆਂ 1500 ਵੱਖ-ਵੱਖ ਜਥੇਬੰਦੀਆਂ ਤੇ 1500 ਪਾਸੇ ਨੂੰ ਵੱਖ-ਵੱਖ ਮੂੰਹ ਹੈ। ਕੋਈ ਕਿਸੇ ਪਾਸੇ ਨੂੰ ਤੁਰਿਆ ਫਿਰਦਾ, ਕੋਈ ਕਿਸੇ ਪਾਸੇ ਨੂੰ। ਮੈਂ ਅੱਜ ਇਸ ਸਟੇਜ ਤੋਂ ਐਲਾਨ ਕਰਦਾ, ਕੋਈ ਸਿੱਖ ਪੰਥਕ ਜਥੇਬੰਦੀ ਮੇਰੀ ਧੌਣ ਵੀ ਵੱਢ ਦੇਵੇ, ਮੈਂ ਉਹਦੀ ਮੁਖਾਲਫਤ ਨਹੀਂ ਕਰਦਾ। ਇੱਥੋਂ ਮੈਂ ਕੁਝ ਇਕੱਠਾ ਕਰਕੇ ਨਹੀਂ ਖਾਣਾ, ਨਾ ਮੈਂ ਕੋਈ ਜਾਇਦਾਦ ਬਣਾਉਣੀ ਹੈ। ਇਹ ਲੇਖਾ ਪਰ ਉਦਣ ਹੀ ਹੋਣਾ ਜਦੋਂ ਮੈਂ ਸੰਸਾਰ ਤੋਂ ਤੁਰ ਗਿਆ। ਮੈਂ ਨਹੀਂ ਕਹਿੰਦਾ ਵੀ ਤੁਸੀਂ ਮੇਰਾ ਸਾਥ ਦਿਓ, ਦੇ ਤੁਸੀਂ ਬਥੇਰਾ ਰਹੇ ਜੋ, ਸੰਗਤ ਤੋਂ ਮੈਨੂੰ ਕੋਈ ਗਿਲਾ ਨਹੀਂ। ਜਿੰਨਾ ਪ੍ਰੇਮ ਮੇਰੇ ਖਿਆਲ ਨਾਲ ਸੰਗਤ ਨੇ ਮੈਨੂੰ ਦਿੱਤਾ, ਪਿਛਲੇ 20-25 ਸਾਲਾਂ 'ਚ ਕਿਸੇ ਆਗੂ ਨੂੰ ਇੰਨਾ ਪ੍ਰੇਮ ਨਹੀਂ ਸੰਗਤ ਨੇ ਦਿੱਤਾ। ਮੈਂ ਆਗੂ ਵੀ ਨਹੀਂ ਅਖਵਾਉਂਦਾ, ਮੈਂ ਤੁਹਾਡਾ ਭਰਾ ਆ ਛੋਟਾ। ਮੈਂ ਇੱਕੋ ਬੇਨਤੀ ਕਰਦਾ ਨੌਜਵਾਨੋ, ਮੈਨੂੰ ਮਾੜਾ ਬੋਲੋ, ਚੰਗਾ ਬੋਲੋ, ਪਰ ਆ ਨਸ਼ਿਆਂ ਦਾ ਕੋਹੜ ਛੱਡ ਦਿਓ। ਅੱਜ ਉਸ ਮਹਾਨ ਸਿੱਖ ਦੀ ਬਰਸੀ ਤੇ ਆਏ ਆ, ਅੱਜ ਉਸ ਮਹਾਨ ਸੂਰਮੇ ਦੇ ਪਿੰਡ ਆਏ ਆ। ਇਹ ਵਚਨ ਕਰੋ ਸਤਿਗੁਰ ਦੀ ਹਜ਼ੂਰੀ ਦੇ ਵਿੱਚ ਵੀ ਜਿਹੜੀਆਂ ਬੱਜਰ ਕੁਰਹਿਤਾਂ ਸਿੱਖੀ 'ਚ ਲਿਖੀਆਂ, ਜਿਹੜਾ ਸਤਿਗੁਰ ਨੇ ਕਿਹਾ ਕੇਸਾਂ ਦੀ ਬੇਅਦਬੀ ਨਹੀਂ ਕਰਨੀ, ਨਸ਼ੇ ਨਹੀਂ ਕਰਨੇ, ਇਹ ਸਾਰਾ ਕੁਝ ਬੰਦ ਕਰਕੇ ਖੰਡੇ ਬਾਟੇ ਦੀ ਪੌਲ ਛਕਣੀ। ਜਿਨ੍ਹਾਂ ਅੱਜ ਛਕੀ ਹੈ, ਉਹਨਾਂ ਨੂੰ ਪੁੱਛੋ, ਉਹ ਸਤਿਗੁਰ ਦੇ ਸਨਮੁਖ ਹੋ ਕੇ ਆਏ ਨੇ। ਉਹਨਾਂ ਪੰਜ ਪਿਆਰਿਆਂ 'ਚ ਕਲਗੀਆਂ ਵਾਲੇ ਨੂੰ ਵੇਖਿਆ, ਕਲਗੀ ਵਾਲੇ ਨੇ ਪੁੱਛਿਆ, ਪੁੱਤਰੋ, ਜੇ ਧਰਮ ਦੀ ਖਾਤਰ ਧਰਮ ਯੁੱਧ 'ਚ ਸੀਸ ਵਾਰਨਾ ਪਿਆ ਵਾਰੋਗੇ? ਉਹ ਅੰਦਰ ਕਹਿ ਕੇ ਆਏ ਨੇ ਵੀ ਵਾਰਾਂਗੇ ਤੇ ਵਾਰਨਗੇ। ਜਿਹੜੇ ਸੀਸ ਵਾਰਨ ਦੇ ਚਾਹਵਾਨ ਨੇ, ਜਿਹੜੇ ਪੰਜਾਬ ਲਈ ਮਰ ਮਿਟਣ ਦਾ ਦਾਅਵਾ ਕਰਦੇ ਨੇ, ਉਹਨਾਂ ਨੂੰ ਪਹਿਲਾਂ ਆਪਣਾ ਸੀਸ ਕਲਗੀਆਂ ਵਾਲੇ ਦੇ ਚਰਨਾਂ 'ਚ ਵਾਰਨਾ ਪੈਣਾ। ਮਰੇ ਨੂੰ ਕੋਈ ਨਹੀਂ ਮਾਰ ਸਕਦਾ। ਜੇ ਮੌਤ ਦਾ ਭੈ ਖਤਮ ਕਰਨਾ ਤੇ ਚਲੋ ਪਹਿਲਾਂ ਕਲਗੀਆਂ ਵਾਲੇ ਦੇ ਚਰਨਾਂ 'ਚ ਮਰੀਏ, ਪਹਿਲਾਂ ਆਪਣਾ ਸੀਸ ਵੱਢ ਕੇ ਉਹਦੇ ਚਰਨਾਂ 'ਚ ਸੁੱਟੀਏ। ਤੇ ਜਿਹਦਾ ਸੀਸ ਕਲਗੀਆਂ ਵਾਲੇ ਕੋਲ ਚਲ ਗਿਆ, ਉਹਨੂੰ ਨਾ ਮੌਤ ਡਰਾਵੇ, ਨਾ ਭੁੱਖ ਸਤਾਵੇ, ਉਹਨੂੰ ਨਾ ਕੋਈ ਕੋਲ ਕਾਲ ਕੋਠੀ ਡਰਾ ਸਕਦੀ, ਨਾ ਕੋਈ ਜੇਲ੍ਹ, ਨਾ ਕੋਈ ਗੋਲੀ, ਨਾ ਤੋਪ, ਨਾ ਟੈਂਕ। ਇੱਥੇ ਸੂਰਮਿਆਂ ਨੇ ਸਾਬਤ ਕੀਤਾ। ਹਿੰਦੁਸਤਾਨ ਦੀ ਹਕੂਮਤ ਕਹਿੰਦੀ ਸੀ ਵੀ ਅਸੀਂ ਮਿੰਟਾਂ ਦੇ ਵਿੱਚ ਆਹ ਕਰ ਦਿਆਂਗੇ, ਉਹ ਕਰ ਦਿਆਂਗੇ। ਸੂਰਮਿਆਂ ਨੇ ਅੱਗੇ ਦੰਦ ਖੱਟੇ ਕਰਕੇ ਤੋਰੇ ਸੀ। ਅਸੀਂ ਅੱਜ ਵੀ ਹਕੂਮਤ ਨੂੰ ਕਹਿੰਦੇ ਆ, ਦੇਸ਼ ਦਾ ਗ੍ਰਹਿ ਮੰਤਰੀ ਬਿਆਨ ਦਿੰਦਾ ਖਾਲਿਸਤਾਨ ਨੂੰ ਕੁਚਲ ਦਿਆਂਗੇ, ਅਸੀਂ ਉਹਨੂੰ ਅੱਗੇ ਇਹ ਗੱਲ ਕਹਿੰਦੇ ਆ, ਸਿਰ ਲੱਥਿਆ ਜਾਣਾ ਕੁਚਲਿਆ ਜਾਣਾ ਨਹੀਂ ਹੁੰਦਾ। ਤੂੰ ਸਿਰ ਲਾਹ ਸਕਦਾ, ਤੇਰੇ ਕੋਲ ਲਾਮੋ ਲਸ਼ਕਰ ਹੈ। ਜੇ ਕਿਸੇ 'ਚ ਜੁਰਤ ਹੈ ਤੇ ਸਾਡੇ ਕੋਲ ਈਨ ਮਨਾ ਕੇ ਵਿਖਾਓ। ਜੇ ਕਿਸੇ 'ਚ ਜੁਰਤ ਹੈ, ਸਾਨੂੰ ਸਾਡੇ ਪਾਤਸ਼ਾਹੀ ਦਾਅਵੇ ਤੋਂ ਭਟਕਾ ਕੇ ਦਿਖਾ ਦਿਓ। ਜਿੱਦਣ ਅਸੀਂ ਭਟਕ ਗਏ, ਅਸੀਂ ਨੀਵੇਂ ਥਾਂ ਬੈਠਾਂਗੇ ਤੇ ਸਾਡਾ ਪੰਥ ਸਾਡੇ ਸਿਰ 'ਤੇ ਜੁੱਤੀਆਂ ਮਾਰਨ ਦੇ ਕਾਬਿਲ ਹੋਊ। ਬਾਕੀ ਅੱਜ ਇੱਥੇ ਭਾਈ ਦੀਪ ਸਿੱਧੂ ਦੇ ਭਰਾਤਾ ਭਾਈ ਮਨਦੀਪ ਸਿੰਘ ਸਿੱਧੂ ਪਹੁੰਚੇ। ਬਹੁਤ ਗੱਲਾਂ ਉੱਡੀਆਂ ਵੀ ਸਾਡਾ ਪਰਿਵਾਰ ਨਾਲ ਵਖਰੇਵਾਂ ਹੈ ਜਾਂ ਅਸੀਂ ਉਹਨਾਂ ਦੇ ਖਿਲਾਫ ਆ, ਉਹ ਸਾਡੇ ਖਿਲਾਫ ਆ। ਮੈਂ ਅੱਜ ਤੱਕ ਕਿਸੇ ਦੇ ਖਿਲਾਫ ਸ਼ਬਦ ਨਹੀਂ ਬੋਲਿਆ ਪਰਿਵਾਰ, ਨਾ ਮੈਂ ਬੋਲਣਾ, ਨਾ ਮੇਰੀ ਆਦਤ ਹੈ। ਹਾਂ, ਵਖਰੇਵੇਂ ਕੁਝ ਪੈ ਜਾਂਦੇ ਨੇ ਜਦੋਂ ਆਪਾਂ ਬੈਠੀਏ ਨਾ, ਜਦੋਂ ਇਕੱਠਿਆਂ ਨਾ ਬੈਠੀਏ ਵਖਰੇਵੇਂ ਪੈ ਜਾਂਦੇ ਨੇ। ਅੱਜ ਉਹ ਆਏ ਨੇ, ਮੈਂ ਬਹੁਤ ਧੰਨਵਾਦ ਕਰਦਾ ਤੇ ਮੈਂ ਇਸ ਸਟੇਜ ਤੋਂ ਸਤਿਗੁਰ ਦੀ ਹਜ਼ੂਰੀ 'ਚ ਇੱਕ ਜਥੇਬੰਦੀ ਦਾ ਸੇਵਾਦਾਰ, ਪੰਥ ਦਾ ਦਾਸ ਹੋਣ ਦੇ ਨਾਤੇ ਵੀ ਕਹਿਣਾ ਕਿ ਤੁਸੀਂ ਸ਼ਹੀਦ ਦਾ ਪਰਿਵਾਰ ਜੋ, ਤੇ ਸ਼ਹੀਦ ਦਾ ਪਰਿਵਾਰ ਅੱਧੀ ਜ਼ੁਬਾਨ ਨਾਲ ਸਾਨੂੰ ਜਿੱਥੇ ਜੋ ਹੁਕਮ ਲਾਵੇ ਉਹ ਸਾਨੂੰ ਮਨਜ਼ੂਰ ਹੋਊਗਾ, ਅਸੀਂ ਪਿੱਛੇ ਨਹੀਂ ਹਟਦੇ। ਮੈਂ ਹੋਰਨਾਂ ਨੂੰ ਵੀ ਕਹਿਣਾ, ਇਹ ਕੋਈ ਮੇਲਾ ਨਹੀਂ ਜਿਹੜਾ ਅਸੀਂ ਲੁੱਟ ਲੈਣਾ, ਇਹ ਕੰਡਿਆਂ ਦੀ ਸੇਜ ਹੈ ਜਿੱਥੇ ਅਸੀਂ ਤੁਰਨਾ ਹੈ। ਜੇ ਤੁਸੀਂ ਨਹੀਂ ਸਾਡੇ ਨਾਲ ਤੁਰ ਸਕਦੇ, ਤੁਸੀਂ ਖੜ੍ਹ ਕੇ ਤਮਾਸ਼ਾ ਵੇਖੋ, ਤੁਸੀਂ ਖੜ੍ਹ ਕੇ ਵੇਖੋ ਵੀ ਸਾਡੇ ਪੈਰ ਕਿਵੇਂ ਛਲਣੀ ਹੁੰਦੇ। ਤੁਸੀਂ ਖੜੋ, ਖੜ੍ਹ ਕੇ ਵੇਖੋ ਵੀ ਅਸੀਂ ਗੋਲੀਆਂ ਕਿਵੇਂ ਖਾਂਦੇ ਆ। ਤੁਸੀਂ ਖੜ੍ਹ ਕੇ ਵੇਖੋ ਸਾਡੇ ਸਰੀਰ ਤੇ ਫੱਟ ਕਿਵੇਂ ਪੈਂਦੇ ਨੇ। ਪਰ ਮੇਰੀ ਇੱਕ ਬੇਨਤੀ ਹੈ, ਤੁਸੀਂ ਖੜ੍ਹ ਕੇ ਤਮਾਸ਼ਾ ਵੇਖੋ, ਅਸੀਂ ਇੱਕ ਦਿਨ ਮਿਹਣਾ ਨਹੀਂ ਮਾਰਾਂਗੇ ਤੁਸੀਂ ਕਿਉਂ ਨਹੀਂ ਆਉਂਦੇ। ਪਰ ਜਿਹੜੇ ਤੁਰ ਪਏ ਇਸ ਰਾਹ ਤੇ, ਉਹਨਾਂ ਦੀ ਲੱਤਾਂ ਨਾ ਖਿੱਚੋ। ਹਕੂਮਤ ਦੇ ਪੱਖ 'ਚ ਨਾ ਖਲੋ ਜਿਆ ਕਰੋ, ਆਪਣੇ ਭਰਾਵਾਂ ਤੇ ਪਰਚੇ ਨਾ ਕਰਾਉਣ ਲੱਗ ਪਿਆ ਕਰੋ। ਇਹ ਕੋਈ ਚੰਗੀ ਖੇਡ ਨਹੀਂ, ਇਹਦੇ ਨਤੀਜੇ ਮਾੜੇ ਨਿਕਲਦੇ ਨੇ। ਸਾਰੇ ਘਰੋਂ ਘਰੀ ਸ਼ੇਰ ਹੁੰਦੇ ਆ। ਪਰ ਮੈਂ ਇੱਕ ਗੱਲ ਕਹਿਣਾ, ਜੇ ਸਾਡੇ ਚਾਰ ਗਿਣਤੀ ਦੇ ਪੰਥ ਦੇ ਬੰਦੇ ਆ, ਜੇ ਆਪ ਚ ਲੜ ਕੇ ਮਰਨਾ ਤੇ ਇੱਕ ਮੈਦਾਨ ਚੁਣ ਲਓ ਤੇ ਇੱਕੋ ਦਿਨ ਸਿਆਪਾ ਨਿਬੇੜ ਦਈਏ ਸਾਰਾ ਫਿਰ। ਤੇ ਜੇ ਲੜਨਾ ਦਿੱਲੀ ਦੀ ਹਕੂਮਤ ਦੇ ਖਿਲਾਫ, ਫਿਰ ਆਪਣੇ ਵਖਰੇਵੇਂ ਭੁੱਲ ਜਾਓ। ਮੇਰਾ ਜਿਹਦੇ ਨਾਲ ਵੀ ਵਖਰੇਵਾਂ ਸੀ ਅੱਜ ਤੱਕ, ਆ ਸਤਿਗੁਰ ਦੀ ਹਜ਼ੂਰੀ ਹੈ, ਨਾ ਮੇਰੇ ਮਨ 'ਚ ਰਹੂਗਾ, ਨਾ ਮੇਰੀ ਜ਼ੁਬਾਨ ਤੇ ਆਊਗਾ।
ਵੀਰੋ, ਇੱਕ ਵੱਡੀ ਖਬਰ ਸਾਹਮਣੇ ਇਹੀ ਆ ਰਹੀ ਹੈ ਕਿ ਜਿਹੜਾ ਸੀਐਮ ਭਗਵੰਤ ਮਾਨ ਨੇ Nsa ਲਾਇਆ, ਸੀਐਮ ਭਗਵੰਤ ਮਾਨ ਨੇ, ਤੇ ਇਹ ਕੇਂਦਰ ਸਰਕਾਰ ਨੂੰ ਭੇਜਿਆ ਵਾ ਤੇ ਉਹਨਾਂ ਨੇ ਫਿਰ ਉਹਦੀ ਮਨਜ਼ੂਰੀ ਦੇ ਦਿੱਤੀ ਹੈ। ਤੇ ਹੁਣ ਜਿਹੜੀ ਕੇਂਦਰ ਸਰਕਾਰ ਹੈ, Modi ਦਾ ਕਿ ਜਿਹੜਾ ਐਡਵੋਕੇਟ ਜਨਰਲ ਹੈ, ਉਹਦਾ ਬਿਆਨ ਸਾਹਮਣੇ ਆਇਆ ਵਾ ਕਿ ਇਹ ਇੱਕ ਅਲੱਗਾ ਇੱਕ ਬੈਂਚ ਇਹਨੂੰ ਡੀਲ ਕਰੇਗਾ, ਜਿਹੜਾ ਕੋਈ ਦੁਸ਼ਮਣੀ ਵਿੱਚ, ਖੁੰਦਕ ਵਿੱਚ ਜਿਹੜੇ ਕੇਸ ਬਣਾਏ ਗਏ ਹੈ ਅੰਮ੍ਰਿਤਪਾਲ ਤੇ ਜਾਂ ਜਿੰਨੇ ਵੀ ਐਮਪੀਜ਼ ਦੇ ਬਣਾਏ ਗਏ ਹੈ, ਉਹਨਾਂ ਦਾ ਖਾਤਮਾ ਕੀਤਾ ਜਾਏਗਾ ਤੇ ਜਲਦੀ ਤੋਂ ਜਲਦੀ ਜਿਹੜਾ ਮਾਮਲਾ ਵਾ ਇਹਨੂੰ ਹੱਲ ਕੀਤਾ ਜਾਏਗਾ। ਇਸ ਤੋਂ ਇਲਾਵਾ ਰਵਨੀਤ ਬਿੱਟੂ ਨੇ ਵੀ ਇੱਕ ਬਿਆਨ ਦਿੱਤਾ ਵਾ ਕਿ ਬੰਦੀ ਸਿੰਘਾਂ ਨੂੰ ਵੀ ਜਲਦੀ ਜਲਦੀ ਰਿਹਾ ਕੀਤਾ ਜਾਏਗਾ। ਮੈਂ Amritpal singh ਦੇ ਘਰ ਵਾਲਿਆਂ ਨੂੰ ਮਿਲਾਂਗਾ, ਉਹਨਾਂ ਨੂੰ ਜਾ ਕੇ ਮੈਂ Amritpal singh ਦੀ ਰਿਹਾਈ ਦੇ ਵਾਸਤੇ ਕੋਸ਼ਿਸ਼ ਕਰਾਂਗਾ, ਉਹਨਾਂ ਨੂੰ ਜਾ ਕੇ ਮਿਲਾਂਗਾ। ਤੇ ਵੀਰੋ, ਸਾਰੀਆਂ ਗੱਲਾਂ ਤੋਂ ਇਹੀ ਲੱਗਦਾ ਵੈ ਕਿ ਜਿਹੜੀ Modi ਸਰਕਾਰ ਹੈ, ਬੀਜੇਪੀ ਹੈ, ਉਹ ਚਾਹੁੰਦੀ ਹੈ ਕਿ Amritpal singh ਨੂੰ ਹੁਣ ਅਸੀਂ ਛੁਡਾਈਏ, ਛੁਡਾ ਕੇ ਤੇ ਸਾਡਾ ਜਿਹੜਾ ਰਵਨੀਤ ਬਿੱਟੂ ਹੈ ਉਹ ਹੀਰੋ ਬਣ ਜਾਵੇ, ਲੋਕਾਂ ਦੀ ਨਜ਼ਰਾਂ ਵਿੱਚ ਹੀਰੋ ਬਣ ਜਾਵੇ ਤੇ 2027 ਨੂੰ ਅਸੀਂ ਬਹੁਤੀਆਂ ਤੋਂ ਬਹੁਤੀਆਂ ਸੀਟਾਂ ਜਿੱਤੀਏ। ਲੇਕਿਨ ਵੀਰੋ, ਜਿਹੜਾ ਮਰਜ਼ੀ ਹੋਵੇ, ਭਾਈ Amritpal singh ਨੂੰ ਬਾਹਰ ਆਉਣਾ ਚਾਹੀਦਾ। ਜਿਸ ਤਰ੍ਹਾਂ ਕਿ ਤੁਸੀਂ ਉਹਨੇ ਪੁਰਾਣੀ Video ਦੇਖੀ ਕਿ ਉਹ ਸਿੱਖ ਪੰਥ ਦੀ ਗੱਲ ਕਰਦੇ ਆ, ਉਹ ਆਪਣੀ ਗੱਲ ਕਿਸੇ ਜਗ੍ਹਾ ਤੇ ਵੀ ਨਹੀਂ ਕਰਦੇ। ਇਸੇ ਕਰਕੇ ਹੀ ਲੋਕ ਉਹਨਾਂ ਨੂੰ ਇੰਨਾ ਪਿਆਰ ਕਰਦੇ ਆ। ਇਹੀ ਉਹ ਗੱਲਾਂ ਮੈਂ ਜਿਸ ਕਰਕੇ ਸਿੱਖ ਪੰਥ ਨੇ ਇੰਨਾ ਉਹਨਾਂ ਦਾ ਸਾਥ ਦਿੱਤਾ ਕਿ ਜੇਲ੍ਹ ਦੇ ਅੰਦਰ ਸੀ, ਨਾ ਉਹਨਾਂ ਨੇ ਆਪਣੀ ਕੰਪੇਨ ਚਲਾਈ, ਕੁਛ ਵੀ ਨਹੀਂ ਕੀਤਾ, ਉਹਦੇ ਬਾਵਜੂਦ ਵੀ ਇੱਕ ਵੱਡੀ ਲੀਡ ਤੋਂ ਜਿੱਤੇ ਆ। ਤੇ ਵੀਰੋ, ਹੁਣ ਇੱਕ ਵੱਡੀ ਖੁਸ਼ੀ ਦੀ ਖਬਰ ਹੈ ਕਿ ਭਾਈ Amritpal singh ਜਲਦੀ ਬਾਹਰ ਆਣਗੇ। ਤੁਹਾਨੂੰ ਕੀ ਲੱਗਦਾ ਵਾ, ਇਹ ਬੀਜੇਪੀ ਦੀ ਕੋਈ ਚਾਲ ਹੈ ਜਾਂ ਕਿ ਭਾਈ Amritpal singh ਜਲਦੀ ਬਾਹਰ ਆਣਗੇ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ। ਅੱਲਾ ਹਾਫਿਜ਼।